ਅਸਲ 'ਚ ਨਾ ਮਾਂ ਪਿਓ ਦਾ ਬੜਾ ਰੋਲ ਹੈ। ਆਪਾਂ ਇੱਕ ਪਤਾ ਕੀ ਚੀਜ਼ ਹੁੰਦੀ ਹੈ, ਆਪਾਂ ਕੀ ਪਰੋਸ ਕੇ ਦਿੰਦੇ ਕਿਸੇ ਨੂੰ। ਜੇ ਹੁਣ ਤੁਸੀਂ ਮੰਨ ਕੇ ਚੱਲੋ ਕਬੱਡੀ ਲਾ ਕੇ ਵੇਹਦੇ ਜੇ, ਤੇ ਉਹ ਬੱਚਾ ਕਬੱਡੀ ਵੇਖੂਗਾ। ਜੇ ਹੁਣ ਤੁਸੀਂ ਲਾ ਕੇ ਫਿਲਮਾਂ ਵੇਖਦੇ ਜੇ, ਉਹ ਬੱਚਾ ਫਿਲਮਾਂ ਵੇਖੂਗਾ। ਜੇ ਤੁਸੀਂ ਘਰ ਦੇ ਵਿੱਚ ਤੁਹਾਡੇ ਮਾਹੌਲ ਉਦਾਂ ਦਾ ਵਾ ਨਾ ਪਰਿਵਾਰ ਦੇ ਵਿੱਚ, ਬੱਚਾ ਉਹੀ ਸਿੱਖਦਾ। ਬੱਚੇ ਨੇ ਬਾਹਰੋਂ ਥੋੜ੍ਹੀ ਸਿੱਖਣ ਜਾਣਾ ਕਿਤੇ। ਪਰਿਵਾਰ ਦੇ ਵਿੱਚ ਮਾਹੌਲ ਕਿੱਦਾਂ ਦਾ, ਤੁਸੀਂ ਮਾਹੌਲ ਰੱਖੋ ਸਪੋਰਟਸ ਦੇ ਨਾਲ, ਸ਼ੌਂਕ ਬੱਚੇ ਨੂੰ ਸ਼ੌਂਕ ਪਾਓ। ਜਿਹੜੇ ਬੱਚੇ ਨੂੰ ਤੁਸੀਂ ਬਚਪਨ ਦੇ ਵਿੱਚ ਸ਼ੌਂਕ ਪਾ ਦੋਗੇ ਨਾ, ਉਹ ਬੱਚਾ ਤੁਹਾਡੇ ਤੋਂ ਬਾਹਰ ਨਹੀਂ ਜਾਊਗਾ। ਬੱਚੇ ਬਾਹਰ ਕਿਉਂ ਜਾਂਦੇ ਆ? ਜਿਹੜੇ ਪਿਓਆਂ ਨੂੰ ਸ਼ੌਂਕ ਨਹੀਂ ਹੁੰਦਾ। ਜਿਹੜੇ ਮਾਂ-ਬਾਪ ਨੂੰ ਕਿਸੇ ਨੂੰ ਵੀ, ਪਹਿਲੀ ਤਾਂ ਗੱਲ ਹੈ, ਹਰ ਕਿਸੇ ਧੀ ਪੁੱਤ ਨੂੰ ਪਾਲਣਾ ਚਾਹੀਦਾ, ਪੂਰਾ ਚੰਗਾ ਵਧੀਆ ਕਮਾਉਣਾ ਚਾਹੀਦਾ। ਇੱਥੇ ਆਪ ਤੇ ਨਿਊਡਲ ਬਰਗਰ ਖਾਂਦੇ ਫਿਰਦੇ ਆ, ਜਿਹੜੇ ਪਿਓ ਆ ਤੇ ਬੱਚੇ ਨੇ ਨਿਊਡਲ ਬਰਗਰ ਹੀ ਖਾਣੇ ਆ। ਜੇ ਤੁਸੀਂ ਚੰਗੀ ਚੀਜ਼ ਖਾਓਗੇ ਘਰੇ ਬਣਾ ਕੇ, ਤੜਕਾ ਲਾ ਕੇ, ਘਿਓ ਲਾ ਕੇ, ਤੇ ਬੱਚੇ ਵੀ ਤੁਹਾਡੇ ਉਹੀ ਚੀਜ਼ ਖਾਣਗੇ। ਤੇ ਜੇ ਤੁਸੀਂ ਗੋਲ ਗੱਪੇ ਖਾਣੇ ਤੇ ਬੱਚਿਆਂ ਨੂੰ ਗੋਲ ਗੱਪੇ ਖਾਣੇ। ਹੁਣ ਤੁਸੀਂ ਬੱਚੇ ਨੂੰ ਘਰੋਂ ਲੈ ਕੇ ਕੀ ਚੱਲੇ ਜੇ, ਕੀ ਖਵਾਉਣ ਚੱਲੇ ਜੇ? ਜੇ ਤੁਸੀਂ ਆਪ ਜਾ ਕੇ ਬਰਗਰ ਪੀਜ਼ੇ ਖਾਣੇ ਤੇ ਬੱਚਿਆਂ ਨੇ ਵੀ ਬਰਗਰ ਪੀਜ਼ੇ ਹੀ ਖਾਣੇ ਆ। ਜੇ ਤੁਸੀਂ ਜਾ ਕੇ ਕੋਈ ਚੰਗੀ ਚੀਜ਼ ਖਾਓਗੇ, ਚੰਗੀ ਵਧੀਆ ਫਲ ਫਰੂਟ ਜੂਸ ਪੀਓਗੇ, ਤੇ ਬੱਚੇ ਤੁਹਾਡੇ ਨੇ ਵੀ ਜੂਸ ਪੀਣਾ। ਕਿਉਂਕਿ ਜਦੋਂ ਬੱਚਾ ਜੰਮਦਾ, ਸਾਰਾ ਕੁਝ ਕਰਦਾ, ਪਿਓ ਦਾ ਹੀ ਸਾਰਾ ਵੰਸ਼ ਆ, ਪਿਓ ਦੇ ਵਿੱਚੋਂ ਹੀ ਲੈਣਾ ਸਾਰਾ ਕੁਝ ਉਹਨੇ, ਸਾਰਾ ਸਿਸਟਮ ਨਾ।
ਹਾਂਜੀ ਹਾਂਜੀ ਹਾਂਜੀ। ਘਰ ਦੀ ਦੇਖ ਤੇ ਚੱਲਦਾ ਹੈ ਸਾਰਾ।
ਤੇ ਜੇ ਮੰਨ ਕੇ ਚੱਲੋ ਕਹਿੰਦੇ ਹੁੰਦੇ ਵੀ ਮਾਂ ਨਹੀਂ ਸਹੀ ਤੇ ਗਾਂ ਨਹੀਂ ਸਹੀ, ਧੀ ਨਹੀਂ ਸਹੀ, ਤੇ ਉਹ ਤੇ ਫਿਰ ਤੁਹਾਨੂੰ ਪਤਾ ਹੀ ਹੈ ਸਾਰਾ ਸਿਸਟਮ ਏਦਾਂ ਹੀ ਚੱਲਣਾ। ਤੇ ਜੇ ਇਹਨੂੰ ਸ਼ੌਂਕ ਹੈ ਬੱਚੇ ਨੂੰ, ਮਹਾਰਾਜ ਕਿਰਪਾ ਕਰੇ ਸੱਚੇ ਪਾਤਸ਼ਾਹ, ਹਨਾ।
ਠੀਕ ਹੈ।
ਅੱਛਾ।